ਪਾਣੀ ਤੂੰ ਮੰਗ ਲੈ, ਮੈਂ ਦੇ ਦਿੰਦਾ ਪਾਣੀ ਤੈਨੂੰ, ਨਹੀਂ ਉੱਠਿਆ ਜਾਂਦਾ।
ਮਾਂ, ਕੀ ਹੋ ਗਿਆ ਸੀ? ਕੀ ਦੁਖਣ ਲੱਗ ਗਿਆ ਸੀ ਤੇਰਾ?
ਆਪਾਂ ਨੂੰ ਝੂਠ ਬੋਲਦੇ ਨੇ, ਕਹਿੰਦੇ ਅਸੀਂ ਤਾਂ ਦਵਾਈਆਂ ਲੈਣ ਗਏ ਆ।
ਇਹ ਤਾਂ ਨਹੀਂ ਹੁਣ ਦੋਨੇ ਭਾਈ ਵਰਤੇ ਜਾਣਗੇ। ਚੱਲ ਆ ਜਾ।
ਕਿਹਦਾ ਫੋਨ ਹੈ? ਹਾਂ ਦਾ ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਠੀਕ ਆ ਸਾਰੇ, ਤੁਸੀਂ ਦੱਸੋ ਠੀਕ ਹੋ? ਹਾਂ ਦੱਸੋ ਕੀ ਕੰਮ ਸੀਗਾ? ਮਿਲਣ ਮੈਂ ਅੱਜ ਤਾਂ ਨਹੀਂ ਆਇਆ ਜਾਣਾ, ਮੈਨੂੰ ਨਾ ਕੰਮ ਵਾਲੇ ਨੇ, ਹੋਰ ਥੋੜੇ ਜਿਹੇ ਖੇਤੀਬਾੜੀ ਦੇ ਕੰਮ ਆ, ਕੁਛ ਬਰਨਾਲੇ ਜਾਣਾ, ਕਈ ਕੰਮ ਜੇ ਨੇ, ਅੱਜ ਨਹੀਂ ਮੈਥੋਂ ਆ ਜਾਣਾ, ਦੋ ਚਾਰ ਦਿਨਾਂ ਨੂੰ ਆ ਜਾਗੇ।
ਤੇ ਮੇਰੀ ਗੱਲ ਕਰਾਓ ਮਾਂ ਨਾਲ, ਕੀ ਕਹਿੰਦੀ ਹੈ ਮਾਂ?
ਮਿਲਣ ਨੂੰ ਕਹਿੰਦੀ ਆ, ਕਹਿੰਦੀ ਮਿਲਣਾ।
ਹੈਲੋ, ਹਾਂ ਮਾਂ, ਸਤਿ ਸ਼੍ਰੀ ਅਕਾਲ। ਹਾਂ ਮਾਂ, ਹੁਣ ਕੀ ਦੁਖਣ ਲੱਗ ਗਿਆ ਤੇਰਾ? ਕੋਈ ਨਾ, ਫਿਰ ਮੈਂ ਤੇ ਅਵਤਾਰ ਆ ਜਾਂਦੇ ਆ। ਕਿਹੜੇ ਕੰਮ? ਕੋਈ ਨਾ ਮਾਂ, ਜਿਹੜੇ ਕੰਮ ਹੈਗੇ ਆ ਸਾਰੇ ਕਰਕੇ ਜਾਵਾਂਗੇ, ਅੱਜ ਅਸੀਂ ਆ ਜਾਂਦੇ ਆ, ਤੂੰ ਫਿਕਰ ਨਾ ਕਰ, ਬਸ ਅਸੀਂ ਬਿੰਦ ਝੱਟ 'ਚ ਹੀ ਆ ਗਏ। ਠੀਕ ਆ, ਚੰਗਾ, ਠੀਕ ਆ, ਕੱਟ ਫੋਨ, ਮੈਂ ਅਸੀਂ ਆ ਗਏ।
ਅੱਜ ਕਿੱਥੋਂ ਵਗ ਜਾਗੇ? ਅੱਜ ਤਾਂ ਮੈਨੂੰ ਇੰਨੇ ਕੰਮ ਨੇ, ਮੈਂ ਤਾਂ ਸਾਰੇ ਕੰਮਾਂ ਦੀ ਬਿਉਂਤ ਬਣਾਈ ਹੈ।
ਸਾਰੇ ਕੰਮਾਂ ਨੂੰ ਰੱਖ ਇੱਕ ਪਾਸੇ, ਮਾਂ ਨੇ ਬੁਲਾਇਆ, ਆਪਾਂ ਨੂੰ ਜਾਣਾ ਪੈਣਾਗਾ। ਤੈਨੂੰ ਕਿੱਦੇ ਅਕਲ ਆਊ? ਤੈਨੂੰ ਵੀਹ ਵਾਰੀ ਸਮਝਾਇਆਗਾ।
ਹੁਣ
ਜੇ ਮਾਂ ਨੇ ਸਤਨਾਮ ਨੂੰ ਫੋਨ ਕਰਤਾ, ਸਤਨਾਮ ਭੱਜਿਆ ਜਾਊ। ਸਤਨਾਮ ਤਾਂ ਇਹੋ ਜਿਹੇ ਕੰਮਾਂ ਨੂੰ ਹੁਸ਼ਿਆਰ ਹੈਗਾ। ਤੂੰ ਮਾੜੀ ਮੋਟੀ ਅਕਲ ਨੂੰ ਹੱਥ ਮਾਰ, ਕਿਉਂ ਭੌਂਦੂ ਬਣਿਆ ਹੋਇਆ?
ਇਹੋ ਜਿਹੀ ਕੀ ਗੱਲ ਹੋ ਗਈ, ਮੈਨੂੰ ਸਾਫ਼-ਸਾਫ਼ ਦੱਸ।
ਮੈਂ ਤੈਨੂੰ ਸਾਫ਼-ਸਾਫ਼ ਕੀ ਦੱਸਾਂ? ਤੈਨੂੰ ਆਪਣੇ ਆਪ ਨਹੀਂ ਸਮਝ ਆਉਂਦੀ ਵੀ ਜੇ ਕੋਈ ਗੱਲ ਹੈ, ਕੋਈ ਕੰਮ ਆ, ਤਾਂ ਹੀ ਮਾਂ ਨੇ ਤੈਨੂੰ ਬੁਲਾਇਆ। ਵੱਡਾ ਜਮਾਈ ਆ ਤੂੰ ਉਸ ਘਰ ਦਾ।
ਉਹ ਮੈਨੂੰ ਵੀ ਜ਼ਰੂਰੀ ਕੰਮ ਸੀ, ਮੈਂ ਬਰਨਾਲੇ ਆੜ੍ਹਤੀਏ ਦੇ ਜਾਣਾ ਸੀ, ਨਾਲੇ ਖੇਤੀਬਾੜੀ ਦਾ ਹਿਸਾਬ ਕਿਤਾਬ ਕਰਨਾ, ਨਾਲੇ ਰੇਹ ਸਪਰੇਅ ਲੈ ਕੇ ਆਉਣਾ ਸੀ। ਚੱਲ ਜੇ ਤੂੰ ਬਾਹਲਾ ਕਹਿਣੀ ਆ, ਆਪਾਂ ਚੱਲ ਵੜਦੇ ਆ, ਪਰ ਮੈਂ ਜਾਣ ਤੋਂ ਪਹਿਲਾਂ ਸਤਨਾਮ ਨੂੰ ਇੱਕ ਵਾਰੀ ਦੱਸਦਾ।
ਬਹਿ ਜਾ, ਸਤਨਾਮ ਨੂੰ ਕੀ ਦੱਸਣਾ? ਹਰ ਇੱਕ ਗੱਲ ਸਤਨਾਮ ਦੇ ਕੰਨ 'ਚ ਪਾਉਣੀ ਜ਼ਰੂਰੀ ਹੁੰਦੀ ਹੈਗੀ?
ਇਹੋ ਜਿਹਾ ਕੀ ਜ਼ਰੂਰੀ ਕੰਮ ਆ, ਫਿਰ ਮੈਨੂੰ ਵੀ ਦੱਸ ਦੇ, ਪਤਾ ਤਾਂ ਲੱਗੇ।
ਤੂੰ ਮੇਰੇ ਨਾਲ ਚੱਲ, ਮਾਂ ਸਾਰੀ ਗੱਲ ਕਰੀ ਬੈਠੀ ਹੈ, ਬਸ ਹਾਂ ਨਾ ਹੀ ਕਰਨੀ ਹੈ ਤੂੰ। ਬੰਦਾ ਉਹ ਆਇਆ ਹੋਇਆਗਾ, ਬਸ ਜਾਣਾ ਨਹੀਂ ਕਰਨਾ, ਤੈਨੂੰ ਉੱਥੇ ਜਾ ਕੇ ਆਪੇ ਪਤਾ ਲੱਗ ਜੂ।
ਚੱਲ ਚੰਗਾ, ਜਿਵੇਂ ਤੂੰ ਕਹਿੰਦੀ ਆ ਠੀਕ ਆ।
ਚੱਲ ਚੱਲੇ ਹੁਣ।
ਚੱਲ।
ਆ ਪਾ ਲਓ ਜੁੱਤੀ ਜਾਤੀ, ਤਿਆਰ ਹੋ ਜਾਓ, ਮੈਂ ਵੀ ਬਦਲ ਲਾਂ।
ਕਾਹਦੀ ਜ਼ਿੰਦਗੀ ਆ, ਔਖਾ ਹੋਇਆ ਪਿਆ, ਕੋਈ ਨਹੀਂ ਸਿਆਣਦਾ। ਹਾਏ, ਘੁੱਟ ਪਾਣੀ ਦੀ ਪੀ ਲਈਏ। ਹਾਏ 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 ਹਾਏ। ਹਮ, ਆਹ, ਹਾਏ ਹਾਏ।
ਉਹ ਆ ਜਾ ਛੇਤੀ ਛੇਤੀ, ਠੰਡੇ ਠੰਡੇ ਚੱਲ ਆਈਏ। ਉਹ ਬਾਪੂ ਆ ਤੂੰ ਕੀ ਜਲੂਸ ਕੱਢਦਾ ਹੁੰਨਾ? ਮੰਜੇ ਤੇ ਬਹਿ ਜਾ,
ਹਾਂ ਪੁੱਤ, ਪਾਣੀ ਪੀਂਦਾ ਸੀ।
ਪਾਣੀ ਤੂੰ ਮੰਗ ਲੈ, ਮੈਂ ਦੇ ਦਿੰਦਾ ਪਾਣੀ ਤੈਨੂੰ, ਨਹੀਂ ਉੱਠਿਆ ਜਾਂਦਾ।
ਇਹ ਤਾਂ ਜਾਣ ਜਾਣ ਜਲੂਸ ਕੱਢਦਾ ਗਾ।
ਕਾਹਦਾ ਬਾਪੂ ਤੂੰ ਵੀ ਯਾਰ ਸਰੇ ਹੀ ਪਿਆ ਤੇਰਾ ਵੀ।
ਹਾਂ ਭਾਈ, ਉਹ ਉਹ ਭਾਈ ਐਂ ਕਾਹਤੋਂ ਬੋਲਦੇ ਹੋ?
ਹਾਕ ਮਾਰਦਾ ਕਰ ਮੈਨੂੰ, ਮੈਂ ਦੇ ਜਾਂਦਾ ਗਲਾਸ ਪਾਣੀ।
ਚੱਲ ਆ ਚਲੀਏ, ਲੇਟ ਹੋਈ ਜਾਂਦੇ, ਇਹਦਾ ਤਾਂ ਸਿਆਪਾ ਮੁੱਕਣਾ ਹੀ ਨਹੀਂ ਸਾਰੀ ਉਮਰ।
ਹੁਣ ਭਾਈ ਹੁਣ ਹੁਣ ਐਂ ਤਾਂ ਦੱਸ ਦੋ ਤੁਸੀਂ ਕਿੱਥੇ ਜਾਂਦੇ ਹੋ?
ਪਿੱਛੋਂ ਹਾਕ ਮਾਰ, ਜ਼ਰੂਰੀ ਹੈ ਤੂੰ ਨਿਗਾਹ ਰੱਖੀ, ਬਸ ਦੱਸ ਦਿਆਂਗੇ ਆ ਕੇ।
ਹਾਏ ਹੋ ਹਾਏ ਹਾਏ ਹਾਏ। ਲੈ ਦੱਸ, ਨਾ ਨਾ ਦੱਸ ਕੇ ਜਾਂਦੇ ਆ ਕਿਸੇ ਪਾਸੇ। ਹਾਂ, ਨਾਲੇ ਕਹਿੰਦੇ ਆ, ਘਰੇ ਨਿਗਾਹ ਰੱਖੀ। ਹਾਏ, ਔਖਾ ਹੋਇਆ ਪਿਆ, ਕੀ ਕਰਾਂ? ਹਾਏ, ਸਾਰੇ ਲੀੜੇ ਕੱਪੜੇ ਧੋਣ ਵਾਲੇ ਪਏ ਨੇ। ਤੇ ਹੂੰ।
ਲੈ ਆ ਗਏ।
ਆ ਜਾਓ ਜੀ। ਮਾਂ ਤਾਂ ਪਈ ਆ, ਪਤਾ ਨੀ ਕੀ ਹੋ।
ਲੈ ਮੈਨੂੰ ਤਾਂ ਪਤਾ ਹੀ ਸੀ ਮੇਰਾ ਜਵਾਈ ਤਾਂ
ਮਾਂ ਠੀਕ ਆ?
ਠੀਕ ਆ ਪੁੱਤ,
ਸਤਿ ਸ੍ਰੀ ਅਕਾਲ ਮਾਂ।
ਠੀਕ ਆ ਪੁੱਤ, ਬਹਿ ਜਾ।
ਹਾਂ
ਮਾਂ ਕੀ ਹੋ ਗਿਆ ਸੀ ਤੈਨੂੰ? ਤੂੰ ਠੀਕ ਆ ਹੁਣ? ਕੀ ਦੁਖਦਾ ਸੀ ਤੇਰਾ?
ਹੋਣਾ ਕੀ ਤੇ ਪੁੱਤ, ਬੁਖਾਰ ਹੋ ਗਿਆ ਸੀ ਮੈਨੂੰ, ਉਹ ਤੇਰੇ ਤਾਏ ਦਾ ਮੁੰਡਾ ਦਵਾ ਲਿਆ ਸੀ ਮੈਨੂੰ ਦਵਾਈ।
ਨੀ ਮਾਂ, ਤੂੰ ਉਹਨਾਂ ਨੂੰ ਕਾਹਨੂੰ ਕਹਿੰਦੀ ਹੁੰਦੀ ਆ? ਤੂੰ ਉਹਦੇ ਜਮਾਈ ਨੂੰ ਕਿਹਾ ਕਰ, ਤੈਨੂੰ ਦਸ ਮਿੰਟਾਂ ਦਾ ਰਾਹ, ਉਹਦੀ ਆ ਕੇ ਦਵਾਈ ਦੇ ਜਾ ਕਰਨਾ।
ਚੱਲ ਪੁੱਤ, ਮੈਨੂੰ ਆਇਆ ਸੀਗਾ ਨਾ ਵੀ ਚੱਲ ਨੇੜੇ ਨੇ ਦਵਾ ਲਊ, ਇਹਨਾਂ ਨੂੰ ਕਾਹਨੂੰ ਟੈਨਸ਼ਨ ਦੇਣੀ ਐ ਏਡੀ ਦੂਰ।
ਮਾਂ, ਜੇ ਕਹੇ ਹੁਣ ਤੈਨੂੰ ਲੈ ਚੱਲਦੇ ਆ ਸ਼ਹਿਰ, ਸ਼ਹਿਰੋਂ ਦਵਾਈ ਦਵਾ ਲਿਆਉਂਦੇ ਆ।
ਪੁੱਤ ਹੁਣ ਥੋੜਾ ਠੀਕ ਆ ਮੈਂ।
ਦੇਖ ਲਾ, ਜੇ ਠੀਕ ਆ ਤਾਂ ਠੀਕ ਆ, ਨਹੀਂ ਕਹੇ ਤਾਂ ਸ਼ਹਿਰੋਂ ਦਵਾਈ ਦਵਾ ਲਿਆਉਂਦੇ ਤੈਨੂੰ।
ਨਾ ਠੀਕ ਆ ਪੁੱਤ ਹੁਣ ਥੋੜਾ ਅੱਗੇ ਨਾ।
ਨਾਲੇ ਮਾਂ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਤਾਇਆ ਲਾਲਚੀ ਐ, ਤੂੰ ਉਹਨਾਂ ਨੂੰ ਨਾ ਬੁਲਾਇਆ ਕਰ, ਨਾ ਬਾਹਲਾ ਮੂੰਹ ਲਾਇਆ ਕਰ, ਤੂੰ ਮੁੜ ਕੋੜ ਉਹਨਾਂ ਨੂੰ ਬੁਲਾਉਣੀ ਆ।
ਚੱਲ ਪੁੱਤ, ਅੱਗੇ ਵਾਸਤੇ ਤੁਹਾਨੂੰ ਫੋਨ ਕਰ ਦਿਆ ਕਰੂੰਗੀ।
ਫਿਰ ਕੀ ਕੰਮ ਸੀ?
ਉਹ ਕੰਮ ਪੁੱਤ ਐ ਸੀ ਵੀ ਉਹ ਆਪਣੀ ਜ਼ਮੀਨ ਆ ਹੁਣ ਠੇਕੇ ਤੇ ਦੇ ਦਿੰਦੇ।
ਬਸ ਮਾਂ, ਇੰਨੇ ਹੀ ਕੰਮ ਸੀ? ਲੈ।
ਹੋਰ ਪੁੱਤ, ਇੰਨੇ ਹੀ ਕੰਮ ਤੀ ਮਹਾਂ ਜੇ ਤੇ ਜ਼ਮੀਨ ਆਪਦੀ ਠੇਕੇ ਤੇ ਦੇ ਦਿੰਦੇ ਤੇ ਹਿਸਾਬ ਕਿਤਾਬ ਜਿਹਾ ਕਰ ਦਿੰਦੇ ਨਾਲੇ।
ਮਾਂ, ਇਹ ਕਿਹੜਾ ਕੰਮ ਆ? ਇਹ ਤਾਂ ਤੂੰ ਮੈਨੂੰ ਦੱਸਦੀ, ਮੈਂ ਹੁਣ ਕਰਵਾ ਦਿੰਦਾ, ਜਿਹੜੇ ਪੈਸੇ ਬਣਨਗੇ ਉਹ ਤੇਰੇ ਖਾਤੇ 'ਚ ਜਮ੍ਹਾਂ ਕਰਾ ਦਿੰਦੇ। ਇਹ ਕੋਈ ਵੱਡਾ ਕੰਮ ਆ?
ਬਾਕੀ ਦਾ ਕੁਛ ਗੱਲ ਕਰੀ ਹੋਈ ਹੈ ਤੇਰੇ ਤਾਏ ਨੇ ਕਰ ਲਈ ਸੀਗੀ, ਤੇ ਤੁਸੀਂ ਜਾ ਕੇ ਕਰਿਆ ਉਹ ਨਾਲ ਗੱਲ।
ਉਹੀ ਗੱਲ, ਹਰ ਇੱਕ ਗੱਲ ਵਿੱਚ ਤਾਇਆ ਤਾਇਆ। ਚੱਲ ਠੀਕ ਆ।
ਚੱਲ ਕੋਈ ਨਾ, ਅਸੀਂ ਕਰਦੇ ਆਂ ਗੱਲ ਮਾਂ, ਤੂੰ ਅੱਗੇ ਤੋਂ ਤਾਏ ਨੂੰ ਨਾ ਬਾਹਲਾ ਕਿਹਾ ਕਰ, ਜਾਂ ਤਾਂ ਸਾਨੂੰ ਰੱਖਿਆ ਕਰ ਵਿੱਚ ਜਾਂ ਫਿਰ ਉਹਨਾਂ ਨੂੰ ਰੱਖਿਆ ਕਰ।
ਚੱਲ ਪੁੱਤ, ਕੋਈ ਗੱਲ ਨਹੀਂ, ਤੁਹਾਨੂੰ ਫੋਨ ਕਰ ਦਿਆ ਕਰੋ, ਤੁਸੀਂ ਆ ਜਾਇਆ ਕਰੋ। ਪੁੱਤ, ਮੇਰੀ ਗੱਲ ਸੁਣ, ਜਿਹੜਾ ਕੁਛ ਹੋ ਗਿਆ ਚੱਲ ਹੋ ਗਿਆ, ਤੂੰ ਐ ਕਰ ਹੁਣ ਤੇ ਪੰਜ ਕਿੱਲਿਆਂ ਦਾ ਠੇਕਾ ਤਾਂ ਤੂੰ ਲੈ ਲਈ, ਪੰਜ ਕਿੱਲਿਆਂ ਦਾ ਠੇਕਾ ਦੇ ਦੀ ਸਤਨਾਮ ਨੂੰ।
ਠੀਕ ਆ ਮਾਂ।
ਦੋ ਕਿੱਲਿਆਂ ਦਾ ਤੁਸੀਂ ਦੇ ਦਿਓ ਮੈਨੂੰ, ਮੇਰਾ ਸਾਲ ਭਰ ਟਾਈਮ ਪਾਸ ਹੋ ਜਾਊਗਾ।
ਹਾਂ, ਇਹ ਵੀ ਠੀਕ ਆ।
ਹਾਂ।
ਮਾਂ ਠੀਕ ਕਹਿੰਦੀ ਆ, ਮੈਂ ਚਾਹ ਬਣਾਉਣੀ ਆ ਤੇ ਤੁਸੀਂ ਪੀ ਕੇ ਤਾਏ ਨਾਲ ਜਾ ਆਇਓ।
ਚੱਲ ਚਾਹ ਨੂੰ ਤੂੰ ਰਹਿਣ ਦੇ, ਮੈਂ ਜਾਨਾ, ਮੈਨੂੰ ਕਾਹਲੀ, ਆਪਾਂ ਨੂੰ ਆਪਾਂ ਚੱਲਾਂਗੇ ਛੇਤੀ। ਮੈਂ ਤਾਏ ਨੂੰ ਨਾਲ ਲੈ ਕੇ ਜਾਇਆ ਮੈਂ ਠੇਕੇ ਵਾਲਿਆਂ ਕੋਲੇ।
ਹਾਂ, ਤੁਸੀਂ ਜਾਇਓ।
ਠੀਕ ਆ।
ਠੀਕ ਆ ਪੁੱਤ।
ਨਾ ਆਹ ਫੈਸਲਾ ਮਾਂ ਤੂੰ ਕਿਵੇਂ ਲੈ ਲਿਆ ਮੈਨੂੰ ਬਿਨਾਂ ਪੁੱਛੇ ਵੀ ਪੰਜ ਕਿੱਲੇ ਤੂੰ ਮੈਨੂੰ ਦੇ ਦੇ, ਪੰਜ ਕਿੱਲੇ ਤੂੰ ਦੇ ਦੇ ਪਿੰਕੀ ਨੂੰ?
ਪੁੱਤ, ਮੈਂ ਤਾਂ ਤੁਹਾਨੂੰ ਦੋਵਾਂ ਧੀਆਂ ਨੂੰ ਇੱਕੋ ਜਿਹਾ ਰੱਖਿਆ, ਕੋਈ ਫਰਕ ਨਹੀਂ ਰੱਖਿਆ ਤੁਹਾਡੇ 'ਚ।
ਫਰਕ ਕਿਉਂ ਨਹੀਂ ਰੱਖਿਆ ਮਾਂ? ਪੜ੍ਹਾਈ ਲਿਖਾਈ ਤੂੰ ਉਹਨੂੰ ਇੰਨੀ ਕਰਵਾਈ, ਕੋਰਸਾਂ ਤੇ ਖਰਚੇ ਤੂੰ ਉਹਦੇ ਕਰੀ ਜਾਨੀ ਆ, ਮੇਰੇ ਨਾਲੋਂ ਵੱਧ ਵਿਆਹ ਤੇ ਖਰਚਾ ਤੂੰ ਉਹਦੇ ਤੇ ਕੀਤਾ ਹੈ, ਹਜੇ ਤੂੰ ਫਿਰ ਨਾ ਫਰਕ ਨਹੀਂ ਕਰਦੀ, ਹੋਰ ਕੀ ਹੈ ਇਹ?
ਓਹੋ ਪੁੱਤ, ਉਹਦੇ ਕਰਮਾਂ 'ਚ ਪੜ੍ਹਾਈ ਲਿਖਾਈ ਸੀ, ਉਹਦੇ ਕਰਮਾਂ 'ਚ ਕੋਰਸ ਸੀਗਾ, ਜੇ ਤੇਰੇ ਕਰਮਾਂ 'ਚ ਤਾਂ ਤੂੰ ਕਰ ਲੈਂਦੀ।
ਬਸ ਮਾਂ, ਮੈਨੂੰ ਤੇਰੀਆਂ ਇਹੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਹਾਏ ਪੁੱਤ, ਮੇਰੀ ਗੱਲ ਤਾਂ ਸੁਣ ਲੈ, ਮੈਂ ਤਾਂ ਦੋਵਾਂ ਦੀ ਮਾਂ ਇੱਕੋ ਜਿਹੀ ਆ, ਦੋਨਾਂ ਨੂੰ ਇੱਕੋ ਜਿਹੇ ਘਰ ਭਾਲ ਕੇ ਦਿੱਤੇ ਨੇ, ਤੂੰ ਤਾਂ ਉਹੀ ਫਾਲਤੂ ਗੁੱਸਾ ਕਰਦੀ ਰਹਿੰਦੀ ਆ ਪੁੱਤ। ਓਹੋ।
ਆਏ ਨਹੀਂ ਗੱਲ ਬਣਨੀ, ਮੈਨੂੰ ਤਾਂ ਹੁਣ ਕੁਝ ਹੋਰ ਸੋਚਣਾ ਪੈਣਾ। ਨਾ ਤਾਂ ਮਾਂ ਨੇ ਮੇਰੀ ਕਹੀ ਗੱਲ ਮੰਨਣੀ ਆ ਤੇ ਨਾ ਪਿੰਕੀ ਨੇ ਆਪਦਾ ਹੱਕ ਛੱਡਣਾ। ਮੈਨੂੰ ਕੋਈ ਨਾ ਕੋਈ ਹੋਰ ਸਕੀਮ ਲੜਾਉਣੀ ਪਊਗੀ। ਕਰਦੀ ਆ ਕੋਈ ਸਕੀਮ, ਪਰ ਹੱਕ ਨਹੀਂ ਛੱਡਦੀ।
ਉਹ ਪੁੱਤ, ਉਹ ਗੱਲ ਸੁਣੋ।
ਕਿੰਨਾ ਖਲਾਰਾ, ਇੰਨਾ ਖਲਾਰਾ ਕਾਹਤੋਂ ਪਿਆ ਹੈ? ਤੇ ਨਾਲੇ ਘਰੇ ਕੋਈ ਦਿਖਦਾ ਕਾਹਤੋਂ ਨਹੀਂ?
ਘਰੇ ਮੈਨੂੰ ਕੀ ਪਤਾ ਸਵੇਰ ਦੇ ਕਿੱਧਰ ਗਏ ਆ, ਮੈਂ ਤਾਂ ਕਿੰਨੇ ਵਾਰ ਤਾਂ ਦੇਖ ਹਟਿਆ ਵੀ ਕੋਈ ਆਊਗਾ।
ਕਮ ਸੇ ਕਮ ਖਲਾਰਾ ਤਾਂ ਚੱਕ ਦੇ ਬੰਦਾ। ਆ ਜਾਓ, ਮੈਨੂੰ ਲੱਗਦਾ ਆ ਗਏ ਬਾਹਰ।
ਆ ਗਏ ਭੈਣੇ ਤੁਸੀਂ?
ਹਾਂ, ਆ ਗਏ।
ਕਿੱਥੇ ਗਏ ਸੀ?
ਬਾਈ, ਕਿੱਥੇ ਗਏ ਸੀ ਤੁਸੀਂ ਯਾਰ? ਮੈਂ ਬਰਨਾਲੇ ਜਾਣਾ ਸੀ, ਉਦੋਂ ਦਾ ਮੈਂ ਤੈਨੂੰ ਡਿੱਕੀ ਜਾਂਦਾ ਵੀ ਹੁਣ ਵੀ ਆਇਆ, ਹੁਣ ਵੀ ਆਇਆ। ਕਮ ਸੇ ਕਮ ਬੰਦਾ ਦੱਸ ਕੇ ਤਾਂ ਚੱਲ ਜੇ ਨਾ।
ਉਹ ਘਰੇ ਤਾਂ ਵੜ ਜਾਣ ਦੋ, ਦੱਸ ਦਾਂਗੇ ਕਿੱਥੇ ਗਏ ਸੀ, ਪਹਿਲੀ ਲੱਗ ਜਾਂਦੇ ਹੋ।
ਦਵਾਈ ਲੈਣ ਗਏ ਸੀ, ਹੋਰ ਅਸੀਂ ਕਿੱਥੇ ਜਾਣਾ?
ਦਵਾਈ ਲੈਣ ਤਾਂ ਵਗ ਜਾਓ, ਪਰ ਦੱਸ ਕੇ ਤਾਂ ਜਾਓ ਨਾ। ਤੁਸੀਂ ਚੁੱਪ ਕਰਕੇ ਤੁਰ ਗਏ। ਮੈਂ ਉਦੋਂ ਦੇ ਇੱਥੇ ਫਿਰੀ ਜਾਂਦਾ, ਮੈਂ ਬਰਨਾਲੇ ਜਾਣ ਬੜਾ ਹਜੇ ਤੱਕ ਖੜਾ।
ਨਹੀਂ, ਤੁਸੀਂ ਘਰੇ ਨਹੀਂ ਵੜਨ ਦਿੱਤਾ, ਪਹਿਲਾਂ ਕਲੇਸ਼ ਸ਼ੁਰੂ ਕਰ ਰਿਹਾ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ।
ਨਹੀਂ ਭੈਣੇ, ਅਸੀਂ ਤਾਂ ਇਹ ਕਹਿੰਦੇ ਸੀਗੇ ਵੀ ਜਿਹੜਾ ਅੰਦਰ ਖਲਾਰਾ ਪਿਆ ਕਮ ਸੇ ਕਮ ਉਹ ਤਾਂ ਬੰਦਾ ਚੱਕ ਦੇ ਨਾ, ਜੇ ਮਗਰੋਂ ਭਲਾ ਕੋਈ ਆ ਕਰ ਜਾਵੇ ਫੇਰ ਕੀ ਦੇਖੇ ਵੀ ਘਰੇ ਦੋ ਦੋ ਬਹੂਆਂ ਨੇ ਤੇ ਜਲੂਸ ਨਿਕਲਿਆ ਪਿਆ ਇਹਨਾਂ ਦੇ ਘਰ ਦਾ।
ਸਾਨੂੰ ਨਾ ਜ਼ਰੂਰੀ ਸੀ, ਮੇਰੇ ਨਾ ਬੱਖੀ 'ਚ ਦਰਦ ਉੱਠ ਖੜਿਆ ਸੀ, ਤਾਂ ਗਏ ਸੀ ਦਵਾਈ ਲੈਣ। ਆ ਬਾਪੂ ਨੂੰ ਦੱਸ ਕੇ ਗਏ ਸੀ।
ਨ- ਦਵਾਈ ਨੂੰ ਇਹਨਾਂ ਨੂੰ ਕੋਈ ਰੋਕਦਾ?
ਚਲੋ ਜੀ।
ਜਾਣ, ਪਰ ਦੱਸ ਕੇ ਤਾਂ ਜਾਣ, ਚਤਰਾਈਆਂ ਕਰਦੇ ਆ। ਕੋਈ ਗੱਲ ਹੋਰ ਹੋਊ ਵਿੱਚ।
ਇਹ ਕਿਹੜਾ ਅੱਜ ਦੀਆਂ ਨੇ, ਇਹ ਤਾਂ ਰੋਜ਼ ਦਾ ਹੀ ਹੈ, ਕਿੱਦੇ ਦੇ ਆਹੀ ਕੁਛ ਦੇਖਦੇ ਹਾਂ।
ਐਕਸ਼ਨ। ਨਾ ਤੂੰ ਝੂਠ ਕਿਉਂ ਬੋਲਿਆ? ਗੱਲ ਤਾਂ ਸੱਚ ਦੱਸ ਦਿੰਦੀ ਮੈਨੂੰ।
ਨਾ ਹਰ ਗੱਲ ਘਰੇ ਦੱਸਣੀ ਜ਼ਰੂਰੀ ਹੁੰਦੀ ਆ?
ਉਹ ਜ਼ਰੂਰੀ ਤਾਂ ਹੁੰਦੀ ਆ, ਮੈਨੂੰ ਵੀ ਪਤਾ ਲੱਗੇ ਵੀ ਤੂੰ ਕੀ ਸੋਚਦੀ ਆ।
ਮੈਂ ਐ ਸੋਚਦੀ, ਜੇ ਆਪਾਂ ਘਰੇ ਦੱਸ ਕੇ ਵਗ ਜਾਂਦੇ ਵੀ ਅਸੀਂ ਪਿੰਡ ਮੰਮੀ ਕੋਲੇ ਜਾਂਦੇ ਆ ਜ਼ਮੀਨ ਠੇਕੇ ਤੇ ਦੇਣ, ਨਾ ਫੇਰ ਪਿੰਕੀ ਪਹਿਲਾਂ ਪਹੁੰਚ ਜਾਂਦੀ, ਉਹ ਲਾਲਚਣਗੀ।
ਉਹ ਕੋਈ ਨਾ, ਉਹ ਵੀ ਤੇਰੀ ਭੈਣ ਆ, ਕਿਉਂ ਤੂੰ ਇੰਨੀ ਉਹ ਕਰਦੀ ਹੁੰਦੀ ਆ, ਫਰਕ ਰੱਖਦੀ ਹੁੰਦੀ ਆ?
ਭੈਣਾ, ਮੈਂ ਕੋਈ ਫਰਕ ਉਹਦੇ 'ਚ ਨਹੀਂ ਰੱਖਦੀ, ਪਰ ਜਿਹੜਾ ਮੇਰੇ ਨਾਲ ਮੇਰੀ ਮਾਂ ਨੇ ਫਰਕ ਰੱਖਿਆ, ਤੂੰ ਇਹ ਸੋਚ, ਪਿੰਕੀ ਨੂੰ ਪੜ੍ਹਾਇਆ ਲਿਖਾਇਆ ਮੇਰੇ ਨਾਲੋਂ ਵੱਧ ਹੈ, ਕੋਰਸ ਕਰਵਾਈ ਜਾਂਦੀ ਆ, ਉਹ ਵੀ ਮਾਂ ਆਪਦੇ ਖਰਚੇ ਤੇ ਕਰਵਾਉਂਦੀ ਆ। ਪਿੰਕੀ ਇੱਥੋਂ ਤਾਂ ਕੋਈ ਖਰਚਾ ਨਹੀਂ ਨਾ ਕਰਦੀ। ਚਲੋ ਉਹ ਵੀ ਛੱਡੋ, ਫਿਰ ਮਾਂ ਨੇ ਉਹਦੇ ਵਿਆਹ ਤੇ ਮੇਰੇ ਵਿਆਹ ਨਾਲ ਵੱਧ ਖਰਚਾ ਕਰਿਆ, ਕਰਿਆ ਕਿ ਨਹੀਂ ਕਰਿਆ?
ਹਾਂ, ਇਹ ਤਾਂ ਕਰਿਆ।
ਮੇਰੀ ਮਾਂ ਨੇ ਮੇਰੇ ਨਾਲ ਹੱਥਾਂ ਵਿਰਤਕਰਾ ਕਰਿਆ, ਕਿਉਂ? ਮੇਰਾ ਹੱਕ ਬਣਦਾ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਆਪਾਂ ਨਾ ਜਿਹੜੀ ਮੰਮੀ ਦਾ ਹਿੱਸਾ ਤੇ ਘਰ ਹੈ ਆਪਣੇ ਨਾਂ ਕਰਾਵਾਂਗੇ ਤੇ ਆਪਾਂ ਮੰਮੀ ਦੀ ਸੇਵਾ ਵੀ ਕਰਾਂਗੇ।
ਨਹੀਂ ਨਹੀਂ, ਇਹ ਤੂੰ ਕਿਵੇਂ ਸੋਚ ਲਿਆ?
ਕਿਉਂ ਨਹੀਂ ਹੋ ਸਕਦਾ? ਮਾਂ ਨੂੰ ਵੀ ਪਤਾ ਹੈ ਵੀ ਉਹਨੂੰ ਸਰਕਾਰੀ ਨੌਕਰੀ ਮਿਲ ਜਾਣੀ ਕੱਲ ਨੂੰ, ਤੇ ਤੈਨੂੰ ਜਾਂ ਮੈਨੂੰ ਨਹੀਂ ਨਾ ਮਿਲਣੀ, ਆਪਾਂ ਤਾਂ ਮਿੱਟੀ ਨਾਲ ਮਿੱਟੀ ਹੁੰਦੇ ਰਹਿਣਾ, ਤੇ ਇਹਦੇ ਵਿੱਚ ਕੀ ਗੱਲ ਆ?
ਇਹ ਗੱਲ ਤੇਰੀ ਸਹੀ ਆ। ਉਹ ਤਾਂ ਨੌਕਰੀ ਤੇ ਲੱਗ ਜੂ, ਕੱਲ ਨੂੰ ਨੌਕਰੀ ਤੇ ਲੱਗ ਕੇ ਅੱਡ ਹੋ ਜਾਣਗੇ, ਆਪਾਂ ਤੇਰੀ ਆਦਤ ਉਹੀ ਰਹਿ ਜਾਂਗੇ ਘਾਹ ਖੋਤਦੇ।
ਤੇ ਫਿਰ ਆਪਾਂ ਮਾਂ ਨੂੰ ਕਿਹੜਾ ਧੱਕਾ ਦਿੰਨੇ ਆ?
ਹਾਂ, ਇਹ ਤੇਰੀ ਗੱਲ ਬਿਲਕੁਲ ਸਿਆਣੀ ਹੈ।
ਹੁਣ ਤੂੰ ਭਾਫ ਨਾ ਕੱਢੀ ਵੀ ਅਸੀਂ ਕਿੱਥੇ ਗਏ ਸੀ, ਕੀ ਕਰਕੇ ਆਉਣੇ ਆ।
ਠੀਕ ਆ, ਹੁਣ ਆਈ ਆ ਮੈਨੂੰ ਤੇਰੀ ਗੱਲ ਸਮਝ। ਹੁਣ ਉਵੇਂ ਹੋ ਜਿਵੇਂ ਤੂੰ ਕਹੇਗੀ। ਠੀਕ ਹੈ।
ਸਮਝ ਗਏ ਨਾ ਚੰਗੀ ਤਰ੍ਹਾਂ?
ਹਾਂ, ਸਮਝ ਗਿਆ, ਸਮਝ ਗਿਆ।
ਕੋਈ ਗੱਲ ਸਤਨਾਮ ਕੋਲੇ ਭੇਤ ਨਹੀਂ ਦੇਣਾ, ਪਿੰਕੀ ਕੋਲੇ ਤਾਂ ਜਮਾ ਹੀ ਨਹੀਂ।
ਠੀਕ।
ਚੰਗਾ, ਚਾਹ ਬਣਾਵਾਂ?
ਹਾਂ।
ਚਲੋ। ਹਾਂਜੀ ਭੈਣ, ਕਿਵੇਂ ਹੋ? ਹਾਂ ਹਾਂ, ਫੋਨ ਤਾਂ ਮੈਂ ਦੇਖ ਰਿਹਾ ਸੀ, ਮੈਂ ਕਿਹਾ ਵੀਰਪਾਲ ਭੈਣ ਦਾ ਫੋਨ ਆ ਜਾਂਦਾ। ਹਾਂਜੀ ਹਾਂਜੀ, ਸਾਰੇ ਵਧੀਆ। ਅਸੀਂ ਕਦੋਂ ਨਹੀਂ ਮਿਲ ਕੇ ਗਏ? ਅੱਛਾ, ਭੈਣ ਹੁਣਾਂ ਨੂੰ ਦੇਖਿਆ ਸੀ? ਘਰੇ ਵੀ ਆਏ ਸੀਗੇ ਆਪਣੇ? ਅੱਛਾ ਅੱਛਾ ਅੱਛਾ, ਕੱਲੇ ਭਾਜੀ ਆਏ ਸੀ। ਠੇਕੇ ਬਾਰੇ? ਮੈਂ ਠੇਕੇ ਬਾਰੇ ਭਾਜੀ ਗੱਲ ਕਰਨ ਆਏ ਸੀ। ਅੱਛਾ, ਮੰਮੀ ਵੀ ਆਈ ਸੀ ਨਾਲ? ਠੀਕ ਹੈ, ਚਲੋ ਕੋਈ ਗੱਲ ਨੀ, ਜਦੋਂ ਅਸੀਂ ਆਏ ਵੀ ਅਸੀਂ ਜ਼ਰੂਰ ਮਿਲ ਕੇ ਜਾਵਾਂਗੇ। ਅਸੀਂ ਤਾਂ ਆਏ ਨਹੀਂ, ਭੈਣ ਹੁਣੀ ਆਏ ਹੋਣੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜ਼ਰੂਰ। ਨਾਲੇ ਤੁਹਾਨੂੰ ਤਾਂ ਪਤਾ ਹੈ, ਜਦ ਵੀ ਮੈਂ ਆਵਾਂ ਤੁਹਾਨੂੰ ਮਿਲੇ ਬਿਨਾਂ ਤਾਂ ਮੈਂ ਜਾਂਦੀ ਨਹੀਂ ਕਿਤੇ। ਠੀਕ ਹੈ ਠੀਕ ਹੈ ਭੈਣੇ, ਜ਼ਰੂਰ ਆਵਾਂਗੇ। ਨਾ ਜੇ ਉਦੋਂ ਪਹਿਲਾਂ ਤੁਹਾਡਾ ਗੇੜਾ ਲੱਗਿਆ, ਤੁਸੀਂ ਗੇੜਾ ਮਾਰ ਜਿਓ, ਨਾਲੇ ਮਿਲ ਜਿਓ। ਠੀਕ ਹੈ ਜੀ, ਓਕੇ। ਆਹ ਦੇਖ ਲਓ, ਆਪਾਂ ਨੂੰ ਝੂਠ ਬੋਲਦੇ ਨੇ, ਕਹਿੰਦੇ ਅਸੀਂ ਤਾਂ ਦਵਾਈਆਂ ਲੈਣ ਗਏ ਹਾਂ। ਕਿਧਰੇ ਕੋਈ ਵੱਖੀ ਨਹੀਂ ਦੁਖਦੀ ਸੀ, ਕੋਈ ਦਵਾਈ ਲੈਣ ਨਹੀਂ ਗਏ। ਇਹ ਪਿੰਡ ਗਏ ਸੀ ਮੰਮੀ ਹੁਣਾਂ ਕੋਲੇ, ਉਹ ਵੀ ਠੇਕੇ ਦਾ ਹਿਸਾਬ ਕਿਤਾਬ ਕਰਨ ਤਾਏ ਕੇ ਘਰੇ।
ਇਹ ਬਿਨਾਂ ਦੱਸੇ ਤੋਂ ਐਂ ਤੁਰੇ ਫਿਰਦੇ ਆ। ਮੈਨੂੰ ਝੂਠ ਬੋਲ ਕੇ ਇਹਨਾਂ ਨੂੰ ਕੀ ਮਿਲਦਾ? ਹੁਣ ਸਾਹਮਣੇ ਕਹਿ ਕੇ ਗਏ ਆ ਅਸੀਂ ਦਵਾਈ ਲੈ ਕੇ ਆਏ। ਇਹ ਕੋਈ ਗੱਲਾਂ ਬਣਦੀਆਂ ਇਹਨਾਂ ਦੀਆਂ? ਜਾਂਦੇ ਕਿਤੇ ਆ, ਕਰਦੇ ਕੁਛ ਆ।
ਦੱਸਦੇ ਕੁਛ ਨੇ। ਨਾਲੇ ਮੰਮੀ ਜੀ ਨੇ ਆਪਾਂ ਨੂੰ ਫੋਨ ਕਿਉਂ ਨਹੀਂ ਕੀਤਾ? ਇਹਨਾਂ ਨੂੰ ਇਕੱਲੇ ਨੂੰ ਬੁਲਾ ਲਿਆ। ਆਜੋ, ਮੈਂ ਕਰਦੀ ਆ ਗੱਲ। ਇਹ ਕੀ ਮਤਲਬ ਹੋਇਆ ਵੀ ਝੂਠ ਬੋਲ ਕੇ ਕਿਤੇ ਵੀ ਤੁਰੇ ਫਿਰਨਗੇ? ਆਜੋ ਤੁਸੀਂ,
ਤੇਰੀ ਮਾਂ ਵੀ ਉਹਨਾਂ ਨੂੰ ਮੂਹਰੇ ਸਮਝਣ ਲੱਗ ਗਈ ਹੁਣ।
ਆਜੋ ਤੁਸੀਂ, ਮੈਂ ਕਰਦੀ ਹਾਂ।
ਧੁੱਪੇ ਪਏ ਨਾ ਕੱਪੜੇ, ਅੱਜ ਰੰਗ ਵੀ ਉੱਡ ਗਿਆ ਇਹਨਾਂ ਦਾ।
ਨਾ ਕੀ ਗੱਲ ਭੈਣੇ, ਹੁਣ ਤੁਸੀਂ ਸਾਡੇ ਤੋਂ ਏਡੇ ਏਡੇ ਲੁਕੋ ਰੱਖਣ ਲੱਗ ਗਏ?
ਨਾ ਅਸੀਂ ਕੀ ਲੁਕੋ ਰੱਖ ਲਿਆ ਤੇਰੇ ਤੋਂ?
ਲੈ, ਤੁਹਾਨੂੰ ਕੀ ਲੱਗਦਾ ਹੈ, ਜੇ ਤੁਸੀਂ ਸਾਨੂੰ ਨਹੀਂ ਦੱਸੋਗੇ ਤਾਂ ਸਾਨੂੰ ਕੁਝ ਪਤਾ ਨਹੀਂ ਲੱਗੂਗਾ?
ਨਾ ਕੀ ਪਤਾ ਲੱਗ ਗਿਆ ਤੈਨੂੰ?
ਨਾ ਝੂਠ ਬੋਲਣ ਦੀ ਕੀ ਲੋੜ ਸੀ ਵੀ ਅਸੀਂ ਦਵਾਈ ਲੈਣ ਗਏ ਆ? ਤੁਸੀਂ ਸਿੱਧਾ ਕਹਿ ਦਿੰਦੇ ਵੀ ਅਸੀਂ ਮੰਮੀ ਕੋਲੇ ਗਏ ਆ ਪਿੰਡ।
ਲੈ ਕਰ ਲੋ ਗੱਲ। ਅਸੀਂ ਦਵਾਈ ਵੀ ਲੈਣ ਗਏ ਸੀ, ਸਵੇਰ ਦੀ ਮੇਰੀ ਬੱਖੀ ਦਰਦ ਹੋਈ ਜਾਂਦਾ ਸੀਗਾ ਤੇ ਉੱਥੇ ਹੀ ਅਸੀਂ ਉੱਧਰ ਮੰਮੀ ਕੰਨੀ ਮਿਲਣ ਵਾਗੇ। ਕੀ ਗੱਲ, ਮੈਂ ਮਾਂ ਨੂੰ ਮਿਲ ਨਹੀਂ ਸਕਦੀ?
ਫਿਰ ਤੁਸੀਂ ਪਹਿਲਾਂ ਹੀ ਦੱਸ ਸਕਦੇ ਸੀ ਇਹ ਗੱਲ ਵੀ ਹਾਂ ਅਸੀਂ ਉੱਥੇ ਜਾ ਕੇ ਆਏ ਆ।
ਨਹੀਂ ਸਤਨਾਮ, ਹਰੇਕ ਗੱਲ ਦੱਸਣੀ ਕੋਈ ਜ਼ਰੂਰੀ ਹੁੰਦੀ ਆ ਵੀ ਮਾੜੀ ਮਾੜੀ ਗੱਲ ਤੁਹਾਨੂੰ ਦੱਸੀਏ?
ਜ਼ਰੂਰੀ ਹੁੰਦੀ ਹੈ ਵੀਰੇ, ਜਦ ਤੁਸੀਂ ਚਾ- ਤਾਇਆ ਜੀ ਕੇ ਘਰੇ ਜਾ ਕੇ ਗੱਲਾਂ ਕਰ ਸਕਦੇ ਹੋ। ਅੱਛਾ, ਸਾਨੂੰ ਪਤਾ ਨਹੀਂ ਲੱਗਦਾ ਕੁਛ ਵੀ ਤੁਸੀਂ ਕੀ ਕੀ ਕਰਦੇ ਫਿਰਦੇ ਹੋ? ਸਾਨੂੰ ਸਾਰੀ ਖਬਰ ਆਉਂਦੀ ਆ।
ਨਾ ਜੇ ਸਾਨੂੰ ਮਾਂ ਨੇ ਸੱਦਿਆ ਸੀ, ਜੇ ਅਸੀਂ ਕੋਈ ਠੇਕੇ ਦੀ ਗੱਲ ਕਰ ਵੀ ਆਏ ਤਾਂ ਹਰ ਇੱਕ ਗੱਲ ਤੁਹਾਨੂੰ ਚੋਣੀ ਜ਼ਰੂਰੀ ਹੈ?
ਹਾਂ, ਜ਼ਰੂਰੀ ਹੈ, ਅਸੀਂ ਸਾਡਾ ਵੀ ਬਰਾਬਰ ਦਾ ਹੱਕ ਹੈ।
ਇਹ ਗੱਲ ਤੂੰ ਮਾਂ ਨਾਲ ਕਰ ਜਾ ਕੇ, ਉਹਨੇ ਸਾਨੂੰ ਬੁਲਾਇਆ ਸੀ ਤਾਂ ਅਸੀਂ ਗਏ ਸੀ।
ਤੁਹਾਡਾ ਫਰਜ਼ ਬਣਦਾ ਸੀ ਵੱਡੇ ਹੋਣ ਦੇ ਨਾਤੇ ਵੀ ਤੁਸੀਂ ਸਾਨੂੰ ਦੱਸ ਕੇ ਜਾਓ ਵੀ ਭਾਈ ਅਸੀਂ ਠੇਕੇ ਦੀ ਗੱਲ ਕਰਨ ਚੱਲੇ ਆ।
ਬਾਈ ਬਾਈ ਜੀ, ਆਪਾਂ ਨਾ ਘਰ ਦੇ ਵਿੱਚ, ਭਰਾਵਾਂ ਦੇ ਵਿੱਚ, ਪਰਿਵਾਰ ਦੇ ਵਿੱਚ ਕੋਈ ਨਿੱਕੀ ਨਿੱਕੀ ਗੱਲ ਨੂੰ ਨਾ ਲੁਕਾਉਣ ਲੱਗ ਜਾਂਦੇ ਆ, ਉੱਥੋਂ ਵੱਡੇ ਵੱਡੇ ਫਰਕ ਪੈ ਜਾਂਦੇ ਆ ਘਰਾਂ ਦੇ ਵਿੱਚ। ਇਹ ਚੀਜ਼ ਤੂੰ ਮੈਥੋਂ ਵੱਡਾ, ਤੈਨੂੰ ਪਹਿਲਾਂ ਪਤਾ ਹੋਣਾ ਚਾਹੀਦਾ।
ਹੁਣ ਇਹ ਸਿੱਖਿਆ ਦੇਊ ਆਪਾਂ ਨੂੰ।
ਸਤਨਾਮ, ਅਸੀਂ ਕਾਹਨੂੰ ਲੁਕਾਉਂਦੇ ਸੀ? ਸਾਨੂੰ ਤਾਂ ਮਾਂ ਨਹੀਂ ਕਹਿਤਾ ਵੀ ਜਿਹੜਾ ਕੁਝ ਕਰਨਾ ਤੁਸੀਂ ਹੀ ਕਰਨਾ, ਉਹ ਤਾਂ ਨਿਆਣੇ ਆ, ਉਹਨਾਂ ਨੂੰ ਕੁਝ ਪਤਾ ਨਹੀਂ ਹਜੇ।
ਐਨੇ ਵੀ ਨਿਆਣੇ ਨਹੀਂ ਹੈਗੇ ਵੀਰੇ, ਬਾਹਰ ਅੰਦਰ ਫਿਰਦੇ ਆ, ਦੁਨੀਆਦਾਰੀ ਦਾ ਸਾਨੂੰ ਵੀ ਪਤਾ।
ਚਲੋ ਸਾਨੂੰ ਤਾਂ ਪਤਾ ਹੀ ਨਹੀਂ।
ਐਨੇ ਵੀ ਨਿਆਣੇ ਨਹੀਂ ਵੀ ਸਾਡਾ ਕੋਈ ਹੱਕ ਮਾਰੀ ਜਾਵੇ ਤਾਂ ਸਾਨੂੰ ਪਤਾ ਨਾ ਲੱਗੇ।
ਚਲ ਸਾਡੇ ਨਾਲ ਕਾਹਨੂੰ ਲੜਦੇ ਹੋ, ਸਾਡੇ ਕਾਹਨੂੰ ਇਹ ਵੀ ਸਿਰ ਤੇ ਚੜ੍ਹਦੇ ਹੋ? ਤੁਸੀਂ ਮਾਂ ਨਾਲ ਜਾ ਕੇ ਗੱਲ ਕਰ ਲਓ।
ਤੁਹਾਡਾ ਹੱਕ ਤੁਹਾਡਾ ਹੱਕ ਮਾਂ ਬਰਾਬਰ ਰੱਖਦੀ ਹੈ ਹਰ ਇੱਕ ਥਾਵੇਂ, ਮੈਨੂੰ ਮੇਰੇ ਨਾਲ ਤਾਂ ਵੱਧ ਹੀ ਲਾਉਂਦੀ ਹੈ ਤੇਰੇ ਤੇ। ਹੱਕ ਦੀ ਗੱਲ ਮੈਂ ਕਰੂੰਗੀ ਮਾਂ ਨਾਲ।
ਮੇਰੇ ਤੇ ਕੀ ਲਾਤਾ ਵੱਧ? ਜਿੰਨੇ ਪੈਸੇ ਤੇਰੇ ਵਿਆਹ ਤੇ ਲਾਏ ਸੀ ਉਹਨੇ ਮੇਰੇ ਵਿਆਹ ਤੇ ਲਾਏ ਨੇ। ਜਿੰਨਾ ਸਮਾਨ ਉਹਨਾਂ ਨੇ ਮੈਨੂੰ ਦਿੱਤਾ, ਓਨਾ ਸਮਾਨ ਹੀ ਭੈਣੇ ਤੈਨੂੰ ਦਿੱਤਾ।
ਇਹ ਤੈਨੂੰ ਨਹੀਂ ਪਤਾ, ਕੋਈ ਨਾ ਟਾਈਮ ਆਉਣ ਤੇ ਸਭ ਪਤਾ ਲੱਗ ਜੂ ਤੈਨੂੰ।
ਕੋਈ ਨਾ, ਉੱਥੇ ਸਾਨੂੰ ਵੀ ਸਾਰੀ ਗੱਲ ਦਾ ਪਤਾ ਲੱਗਿਆ ਵੀ ਕੌਣ ਜਾ ਜਾ ਕੇ ਚੌਧਰਾਂ ਕਰਦਾ, ਕੌਣ ਗੱਲ ਘੱਟ ਕਰਦਾ, ਕੌਣ ਵੱਧ ਕਰਦਾ, ਕੀ ਗੱਲਾਂ ਨੇ, ਸਭ ਪਤਾ ਸਾਨੂੰ।
ਜੇ ਪਤਾ ਤਾਂ ਪਤਾ ਸਹੀ, ਅਸੀਂ ਕਿਸੇ ਤੋਂ ਡਰਦੇ ਨਹੀਂ।
ਕੋਈ ਗੱਲ ਨਹੀਂ ਭੈਣੇ, ਡਰਨ ਡਰਦਾ ਤਾਂ ਕੌਣ ਹੁੰਦਾ ਕਿਸੇ ਤੋਂ? ਨਾ ਤੁਸੀਂ ਸਾਡੇ ਤੋਂ ਡਰਦੇ ਹੋ, ਨਾ ਅਸੀਂ ਕਿਸੇ ਤੋਂ ਡਰਦੇ ਹਾਂ। ਗੱਲ ਤਾਂ ਹੱਕ ਦੀ ਹੁੰਦੀ ਹੈ ਤੇ ਤੁਹਾਨੂੰ ਦੱਸ ਕੇ ਜਾਣਾ ਚਾਹੀਦਾ ਸੀ। ਮੈਂ ਤਾਂ ਤੁਹਾਨੂੰ ਇਹੀ ਕਹਿਣ ਆਈ ਸੀ ਵੀ ਪਤਾ ਤਾਂ ਸਾਰੀਆਂ ਗੱਲਾਂ ਦਾ ਲੱਗ ਹੀ ਜਾਂਦਾ ਹੈ, ਲੁਕਦੀਆਂ ਨਹੀਂ ਹੁੰਦੀਆਂ।
ਨਾਲੇ ਹੱਕ ਨੂੰ ਅਸੀਂ ਕੀ ਤੁਹਾਡਾ ਹੱਕ ਮਾਰ ਲਿਆ, ਐਂ ਤਾਂ ਦੱਸੋ। ਜੇ ਚੱਲ ਅਸੀਂ ਠੇਕੇ ਤੇ ਜ਼ਮੀਨ ਦੇ ਆਏ, ਇਹਦੇ ਵਿੱਚ ਕੀ ਗੁਨਾਹ ਕਰਤਾ?
ਚਲੋ ਕੋਈ ਗੱਲ ਨਹੀਂ।
ਫਿਰ ਤੁਸੀਂ ਸਾਨੂੰ ਵੀ ਦੱਸ ਸਕਦੇ ਸੀ, ਜਦੋਂ ਤੁਸੀਂ ਦਵਾਈ ਦਾ ਬਹਾਨਾ ਮਾਰਿਆ ਗੇਟ ਤੇ ਆ ਕੇ, ਤੁਸੀਂ ਸਾਨੂੰ ਇਹ ਗੱਲ ਵੀ ਕਹਿ ਸਕਦੇ ਸੀ ਵੀ ਆ ਜਾਓ ਅੰਦਰ, ਅਸੀਂ ਆਹ ਕੁਛ ਕਾਰਜ ਕਰਿਆ ਏ। ਤੁਸੀਂ ਤਾਂ ਲੁਕੋ ਰੱਖਦੇ ਹੋ ਯਾਰ,
ਚਲੋ ਕੋਈ ਗੱਲ ਨਹੀਂ ਜੀ,
ਲੈ ਸੋਨੂੰ ਲੁਕੋ ਲੱਗਦਾ, ਸਾਰੇ ਜੱਗ ਨੂੰ ਪਤਾ ਲੱਗ ਜਾਂਦਾ ਗੱਲ ਸੋਨੂੰ ਲੁਕੋ ਹੁੰਦੀ ਹੈ।
ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਲੱਗਦਾ।
ਤੁਹਾਨੂੰ ਨਹੀਂ ਪਤਾ ਵੀ ਮਾਂ ਅੱਜ ਕੱਲ੍ਹ ਠੇਕੇ ਤੇ ਜ਼ਮੀਨ ਦਿੰਦੀ ਹੈ, ਸਭ ਪਤਾ ਹੁੰਦਾ ਹੈ।
ਜਦੋਂ ਸਾਨੂੰ ਲੋਕਾਂ ਤੋਂ ਪਤਾ ਲੱਗਦਾ।
ਬਸ ਹੁਣ ਤਾਂ ਇਹੀ ਗੱਲ ਦਾ ਮਚੇਵਾ ਹੋ ਗਿਆ ਵੀ ਸਾਨੂੰ ਵੱਡੇ ਆ ਤੇ ਇਹਨਾਂ ਨੂੰ ਕਿਉਂ ਸੱਦ ਲਿਆ।
ਸਾਨੂੰ ਕੋਈ ਮਚੇਮਾ ਨਹੀਂ ਹੈਗਾ। ਤੁਸੀਂ ਸ਼ਰਮ ਕਰੋ, ਹਜੇ ਵੀ ਗੱਲ ਕਰਨ ਲੱਗੇ, ਤੁਸੀਂ ਹਜੇ ਵੀ ਨਹੀਂ ਮੰਨ ਰਹੇ। ਨਾਲੇ ਤਾਂ ਤੁਸੀਂ ਕਹਿੰਦੇ ਅਸੀਂ ਦਵਾਈ ਲੈਣ ਗਏ ਆ, ਨਾਲੇ ਅਸੀਂ ਬਾਹਰ ਠੇਕੇ ਤੇ ਦੇਣ ਗਏ ਸੀ। ਇਹ ਗੱਲਾਂ ਕਿੱਧਰ ਨੂੰ ਜਾਂਦੀਆਂ? ਤੁਸੀਂ ਇੱਕ ਗੱਲ ਤੇ ਖੜ ਜਾਓ। ਤੁਹਾਡਾ ਯਾਰ ਕੋਈ ਸਟੈਂਡ ਹੈਗਾ? ਕਿਤੇ ਤੁਸੀਂ ਉਹ ਗੱਲ ਤੇ ਹੋ ਜਾਂਦੇ ਹੋ, ਕਿਤੇ ਉਹ ਗੱਲ ਤੇ ਹੋ ਜਾਂਦੇ ਹੋ।
ਚਲੋ ਛੱਡੋ ਜੀ, ਇਹਨਾਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਜਿਹਨਾਂ ਨੇ ਏਡੇ ਏਡੇ ਲੁਕੋ ਰੱਖ ਲਏ, ਉਹਨਾਂ ਨਾਲ ਹੁਣ ਗੱਲ ਕਰਕੇ ਵੀ ਕੀ ਫਾਇਦਾ? ਆਪਾਂ ਨਾ ਮਾਂ ਨਾਲ ਹੀ ਗੱਲ ਕਰਦੇ ਆਂ। ਵੈਸੇ ਵੀ ਇਹਨਾਂ ਨਾਲ ਗੱਲ ਕਰਕੇ ਤਾਂ ਹੁਣ ਕੋਈ ਫਾਇਦਾ ਹੀ ਨਹੀਂ, ਜਿਹੜੇ ਏਡੇ ਏਡੇ ਲੁਕੋ ਰੱਖ ਲਏ।
ਦੇਖ ਤਾਂ ਸਹੀ ਕਿੰਨਾ ਮਚੇਵਾ ਹੋਇਆ ਵੀ ਮੈਥੋਂ ਲੁਕੋ ਰੱਖ ਲਿਆ। ਤੈਨੂੰ ਕੀ ਪਤਾ ਹਜੇ ਮੈਂ ਤੇਥੋਂ ਕੀ ਕੀ ਲੁਕੋ ਰੱਖਣੇ ਆ।
ਇਹਨਾਂ ਨੂੰ ਕਿਹਨੇ ਦੱਸਤਾ ਹੋਇਆ?
ਬਥੇਰੀ ਚਤਰ ਚਲਾਕ ਆ, ਕਹਿ ਕੇ ਤਾਂ ਹਟੀ ਆਂ ਤੈਨੂੰ ਸਵੇਰੇ ਆਉਣ ਸਾਰ ਵੀ ਚਲਾਕ ਆ, ਚੁਸਤ ਇਹਨੇ ਫੋਨ ਫਾਨ ਕਰ ਲਏ ਹੋਣਗੇ, ਬਥੇਰੀ ਗੰਦੀ ਆ ਇਹ।
ਇਹੋ ਜਿਹੇ ਕੰਮਾਂ ਨੂੰ ਤਾਂ ਕਿਹੜਾ ਘੱਟ ਹੁੰਦਾ, ਨਾਲੇ ਪੈਸਾ ਕਿਹਨੇ ਸਿੱਟਿਆ।
ਸਤਨਾਮ ਨੂੰ ਵੀ ਮਗਰ ਲਾਈ ਫਿਰਦੀ ਆ।
ਨਾ ਮਾਂ, ਕੀ ਗੱਲ ਨਾ ਸਾਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ? ਸਾਰਾ ਕੁਝ ਹੀ ਤੁਸੀਂ ਉਹਨਾਂ ਨੂੰ ਸੰਭਾਈ ਜਾਂਦੇ ਹੋ। ਨਾ ਹੁਣ ਆ ਜ਼ਿੰਮੇਵਾਰੀ ਤੇਰਾ ਛੋਟਾ ਜਵਾਈ ਨਹੀਂ ਨਿਭਾ ਸਕਦਾ ਸੀ? ਇਹ ਕਿਸ ਗੱਲ ਚੋਂ ਘੱਟ ਹੈ? ਮੈਨੂੰ ਐ ਦੱਸੋ ਪਹਿਲਾਂ ਮਾੜਾ ਜਿਹਾ। ਸਾਨੂੰ ਤੁਸੀਂ ਜਮਾਂ ਜ਼ਰੂਰੀ ਨਹੀਂ ਸਮਝਦੇ ਵੀ ਹਾਂ ਕੋਈ ਗੱਲ ਉਹਨਾਂ ਤੋਂ ਪੁੱਛ ਕੇ ਵੀ ਕਰਨੀ ਹੈ। ਹਰੇਕ ਗੱਲ 'ਚ ਤੁਸੀਂ ਵੱਡੇ ਬਾਈ ਨੂੰ ਅੱਗੇ ਰੱਖਦੇ ਹੋ।
ਪੁੱਤ ਮੇਰੀ ਗੱਲ ਸੁਣ, ਇਹ ਚ ਪੁੱਛ ਪਛਾਣ ਵਾਲੀ ਕਿਹੜੀ ਗੱਲ ਹੈ, ਦੱਸ ਹੈ? ਉਹ ਹੁਣ ਵੱਡਾ ਦੀ ਘਰ ਦਾ ਜਮਾਈ, ਤਾਂ ਹੁਣ ਮੇਰਾ ਵੱਡੇ ਨੂੰ ਹੱਕ ਬਣਦਾ ਪਹਿਲਾਂ ਤਾਂ ਪੁੱਛਣ ਦਾ।
ਸਾਨੂੰ ਤਾਂ ਕਿਸੇ ਵੇਲੇ ਵੀ ਨਹੀਂ ਪੁੱਛਿਆ ਗਿਆ। ਜਦੋਂ ਵੀ ਤੁਸੀਂ ਪੁੱਛਦੇ ਹੋ, ਉਹਦੇ ਨਾਲ ਹੀ ਕੋਈ ਗੱਲ ਕਰਦੇ ਹੋ, ਬਾਈ ਨਾਲ, ਵੱਡੇ ਨਾਲ। ਨਾ ਸਾਡੀ ਕੋਈ ਇੱਜ਼ਤ ਨਹੀਂ ਹੈਗੀ? ਸਾਡਾ ਵੀ ਅਧਿਕਾਰ ਆ। ਤੁਸੀਂ ਆਪਦੀਆਂ ਮਨਮਰਜ਼ੀਆਂ ਕਰਨੀਆਂ ਤਾਂ ਕਰੀ ਜਾਓ, ਨਾ ਪੁੱਛੋ ਸਾਨੂੰ, ਜਿਵੇਂ ਤੁਹਾਨੂੰ ਲੋਟ ਲੱਗਦਾ ਕਰੀ ਚੱਲੋ।
ਨਾ ਮਾਂ, ਹੁਣ ਚੰਗੀ ਰਹੇਗੀ ਛੋਟੇ ਨੂੰ ਨਾਰਾਜ਼ ਕਰਕੇ? ਮੰਨ ਕੇ ਚੱਲ ਜਿਹੜੀ ਜਾ ਕੇ ਕੱਲ ਨੂੰ ਸਾਡੇ 'ਚ ਕੋਈ ਫਰਕ ਪੈ ਗਿਆ ਇਸ ਗੱਲ ਨੂੰ ਲੈ ਕੇ, ਫਿਰ ਤੂੰ ਕੀ ਕਰੇਂਗੀ?
ਉਹ ਤਾਂ ਫਰਕ ਵਾਲੀ ਕੀ ਗੱਲ ਹੈ? ਇਹ ਵੀ ਦੋਨੇ ਭਾਈ ਨੇ, ਦੱਸ ਇਹਨਾਂ 'ਚ ਕੀ ਫਰਕ ਹੋ ਸਕਦਾ ਹੈ?
ਮਾਂ, ਜੇ ਭਾਈ ਨੇ, ਜੇ ਉਧਰੋਂ ਬਰਾਬਰ ਨੇ ਤਾਂ ਇਧਰੋਂ ਵੀ ਬਰਾਬਰ ਰੱਖ- ਰੱਖਣ ਦਾ ਤੇਰਾ ਹੱਕ ਬਣਦਾ ਹੈ। ਨਾ ਜੇ ਤੁਸੀਂ ਸਾਨੂੰ ਪੁੱਛਣਾ ਹੀ ਨਹੀਂ, ਫਿਰ ਜਮੇ ਸਾਨੂੰ ਦੇਸ ਨਕਾਲਾ ਦੇ ਦਿਓ।
ਹਾਏ ਪੁੱਤ, ਤੂੰ ਤਾਂ ਉਹੀ ਗੁੱਸੇ ਹੋਈ ਜਾਂਦੀ ਆ। ਮੈਨੂੰ ਐ ਜੀ ਵੀ ਉਹਦੀ ਪਿੰਡ 'ਚ ਜਾਣ ਪਛਾਣ ਆ, ਉਹ ਖੇਤੀ ਬ- ਪੱਤੀ ਕਰਦਾ ਰਹਿੰਦਾ, ਉਹਦਾ ਆਉਣਾ ਜਾਣਾ ਇੱਥੇ।
ਤੁਸੀਂ ਦੋਨਾਂ ਨੂੰ ਸੱਦ ਕੇ ਬਰਾਬਰ ਬਹਾ ਕੇ ਵੀ ਗੱਲ ਕਰ ਸਕਦੇ ਹੋ। ਤੁਸੀਂ ਵਿਤਕਰਾ ਨਾ ਰੱਖੋ। ਜੇ ਤੁਸੀਂ ਵਿਤਕਰਾ ਰੱਖੋਗੇ ਨਾ, ਸਾਡੇ 'ਚ ਤਾਂ ਫਰਕ ਪਊ ਪਊਗਾ, ਸਾਡਾ ਤੁਹਾਡੇ ਨਾਲ ਵੀ ਫਰਕ ਪਊਗਾ।
ਵੇ ਪੁੱਤ, ਤੁਸੀਂ ਤਾਂ ਉਹੀ ਗੁੱਸੇ ਹੁੰਨੇ ਹੋ ਦੋਨੇ, ਤੁਸੀਂ ਸਗੇ ਭਾਈ ਹੋ, ਇੱਕ ਕਿਹੜਾ ਤੁਸੀਂ ਅੱਡ ਅੱਡ ਹੋ ਗਏ ਵੀ ਤੁਸੀਂ ਤਾਂ ਫਰਕ ਪਾਏ ਹੋ।
ਆਹੀ ਗੱਲਾਂ ਤਾਂ ਮਾਂ ਫਰਕ ਪਵਾ ਦਿੰਦੀਆਂ ਨੇ। ਤੈਨੂੰ ਤਾਂ ਸੋਚਣਾ ਚਾਹੀਦਾ ਸੀ। ਚਲ ਉਹਨਾਂ ਨੇ ਤਾਂ ਸਾਨੂੰ ਜਾ ਕੇ ਨਹੀਂ ਦੱਸਿਆ, ਉਹਨਾਂ ਨੇ ਵੀ ਨਹੀਂ ਸਰਕਾਰ ਸਾਡੇ ਨਾਲ ਗੱਲ ਕਰੀ। ਜੇ ਉਹ ਵੀ ਗੱਲ ਕਰ ਲੈਂਦੇ, ਅਸੀਂ ਮੰਨ ਲੈਂਦੇ ਵੀ ਸਾਡੇ ਨਾਲ ਕੋਈ ਫਰਕ ਨਹੀਂ ਕਰਦੇ, ਦਰਿਆਂਤ ਨਹੀਂ ਰੱਖਦੇ। ਉਹਨਾਂ ਨੇ ਵੀ ਜਾ ਕੇ ਸਾਡੇ ਨਾਲ ਕੋਈ ਗੱਲ ਨਹੀਂ ਕਰੀ, ਸਾਨੂੰ ਤਾਂ ਭਾਫ ਨਹੀਂ ਕੱਢੀ। ਨਾ ਕੀ ਗੱਲ?
ਪੁੱਤ ਮੇਰੀ ਗੱਲ ਸੁਣੋ, ਮੇਰੇ ਮੈਂ ਬੰਨੇ ਹੱਥ, ਅੱਗੇ ਵਾਸਤੇ ਦੋਨਾਂ ਨੂੰ ਸੱਦ ਲਿਆ ਕਰੋ ਕਿ ਤੁਸੀਂ ਵੀ ਦੋਨੇ ਆਇਆ ਕਰੋ, ਇਹ ਵੀ ਦੋਨੇ ਭਾਈ ਇੱਥੇ ਬਿਠਾ ਕੇ ਗੱਲ ਕਰਦੇ ਕਰ, ਠੇਕੇ ਤੇ ਦੇ ਜਾ ਕਰੋ।
ਚੱਲ ਮੈਂ ਤਾਂ ਜਾ ਕੇ ਆਉਣਾ। ਤੁਹਾਡਾ ਤਾਂ ਨਾ ਇਹ ਕਾਟੋ ਕਲੇ ਜਦ ਵੀ ਇੱਥੇ ਆ ਜਾਈਏ, ਇਹ ਤੁਹਾਡਾ ਨਾ ਕਦੇ ਨਿਬੜਿਆ ਤੇ ਨਾ ਤੁਹਾਡਾ ਨਿਬੜਨਾ। ਕੁਛ ਮਰਜ਼ੀ ਕਰੀ ਜਾਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਵੇਂ ਕਰੋ, ਮੈਨੂੰ ਤਾਂ ਪੁੱਛ ਹੀ ਨਾ ਕਰੋ ਕਿਸੇ ਗੱਲ 'ਚ।
ਨੀ ਪਿੰਕੀ, ਜੇ ਤੇਰਾ ਪਾਪਾ ਜਿਉਂਦਾ ਹੁੰਦਾ, ਮੈਨੂੰ ਕੀ ਲੋੜ ਦੀ ਆ ਕਬੀਲਦਾਰੀਆਂ ਚ ਆਉਣ ਦੀ? ਉਹ ਪੰਜ ਕਰਦਾ, ਪੰਜਾਹ ਕਰਦਾ।
ਚੱਲ ਮਾਂ, ਤੁਹਾਡਾ ਤਾਂ ਮੁੱਕਣਾ ਹੀ ਨਹੀਂ ਹੈਗਾ, ਇਹ ਤਾਂ ਸਾਨੂੰ ਪਤਾ ਹੀ ਹੈ ਵੀ ਸਾਡੀ ਕਿ- ਸਾਡੀ ਕਿੰਨੀ ਕੁ ਪੁੱਛ ਗਿੱਛ ਹੈ। ਚੱਲ ਛੱਡ, ਤੁਹਾਡੇ ਮਨ ਥੋੜੀ ਬਦਲ ਸਕਦੇ ਹਾਂ ਅਸੀਂ। ਜੋ ਹੈਗਾ ਬਸ ਠੀਕ ਹੈ, ਜਿਵੇਂ ਚੱਲੀ ਜਾਂਦਾ ਹੈ।
ਇੰਨਾ ਵੀ ਗੁੱਸਾ ਨਾ ਦਿਖਾਇਆ ਕਰੋ ਮੈਨੂੰ ਦੇਖਣ ਨੂੰ ਤੁਸੀਂ ਦੋਨੇ ਭੈਣਾਂ।
ਮਾਂ, ਫਿਰ ਫਰਕ ਵੀ ਨਾ ਕਰਿਆ ਕਰ।
ਗੱਲ ਸੁਣ ਮੇਰੀ ਭਾਈ ਬੱਸ ਵਾਲਿਆ, ਵੇ ਤੂੰ ਕਰਦਾ ਕਾਨੂੰਨ ਹੀ ਬਣਾ ਲਿਆ। ਖੜੀ ਦਈ ਜਾਵਾਂ ਹੱਥ ਵੇ ਤੂੰ ਰੋਕਦਾ ਨੀ ਬੱਸ, ਖੜੀ ਦਈ ਜਾਵਾਂ ਹੱਥ ਵੇ ਤੂੰ ਰੋਕਦਾ ਨੀ ਬੱਸ। ਕੁੜੀ ਕੁੜੀ ਤੇ ਤਰਸ ਨਾ ਖਾਵੇ, ਕੁੜੀ ਵੇਖ ਬੱਸ ਰੋਕਦਾ, ਕੁੜੀ ਵੇਖ ਕੇ ਬਰੇਕਾਂ ਨਾ ਪਵਾਵੇ, ਕੁੜੀ ਵੇਖ ਬੱਸ ਰੋਕਦਾ।
ਉਹ ਸਤਨਾਮ ਨਹੀਂ ਖੜਾ ਓਏ?
ਹਾਂ, ਸਤਨਾਮ ਖੜਾ ਹੋਇਆ।
ਉਹਦੇ ਆਇਆ ਨਹੀਂ ਜਿੱਦੇ ਅਵਤਾਰ ਆਇਆ ਸੀ।
ਹਾਂ, ਆ ਜਾ, ਇਹਨੂੰ ਕੋਈ ਲੋਤੀ ਲਾ ਕੇ ਚੱਲਦੇ ਆ।
ਹਾਂ, ਇਹ ਤਾਂ ਨਹੀਂ ਦੋਨੇ ਭਰਾ ਆਪਸ ਵਿੱਚ ਵਰਤ ਲੈਣਗੇ।
ਹਾਂ।
ਨਾਲੇ ਆਪਾਂ ਚਾਚੀ ਨੇ ਜਿਹੜੀ ਆਪਣੇ ਨਾਲ ਕੀਤੀ ਆ, ਉਹਦਾ ਹਿਸਾਬ ਕਰਦੇ ਹਾਂ ਹੁਣ।
ਹਾਂ।
ਹਾਂ, ਚਲ ਆ ਜਾ। ਉਹ ਹੋਰ ਬਾਈ ਸਤਨਾਮ ਕਿਵੇਂ ਆ?
ਵਧੀਆ ਵਧੀਆ ਲਖਵਿੰਦਰ, ਹੋਰ ਬਾਈ?
ਹੋਰ ਬਾਈ ਸਤਨਾਮ?
ਹੋਰ ਗੱਗੇ ਠੀਕ ਆ?
ਠੀਕ ਠਾਕ।
ਹੋਰ ਪਰਿਵਾਰ ਠੀਕ ਹੈ ਸਾਰਾ?
ਵਧੀਆ ਵਧੀਆ, ਤੁਸੀਂ ਸੁਣਾਓ, ਹੋਰ ਘਰ ਪਰਿਵਾਰ ਤੁਹਾਡੇ ਸਭ ਵਧੀਆ?
ਹਾਂ, ਸਭ ਠੀਕ ਠਾਕ।
ਵਧੀਆ ਹੈ।
ਕਿਵੇਂ ਫਿਰਦੇ ਹੋ ਧੁੱਪੇ ਧੁੱਪੇ ਜੇ?
ਬਸ ਇੱਧਰੋਂ ਕੰਮ ਹੀ ਆਈ ਸੀ।
ਅੱਛਾ, ਹੋਰ ਸੁਣਾਓ?
ਉਹ ਸੱਚ, ਉਹਦੇ ਤੂੰ ਆਇਆ ਨਹੀਂ ਜਿੱਦੇ ਅਵਤਾਰ ਬਾਈ ਇਕੱਲਾ ਆਇਆ ਸੀ। ਉਹ ਤਾਂ ਬਾਰਾਂ ਕਿੱਲਿਆਂ ਦੇ ਠੇਕੇ ਦੀ ਗੱਲ ਵੀ ਕਰਕੇ ਗਿਆ, ਇਕੱਲਾ ਹੀ ਕਰਕੇ ਗਿਆ ਯਾਰ।
ਅੱਛਾ ਯਾਰ, ਮੈਨੂੰ ਤਾਂ ਨਹੀਂ ਇਹ ਗੱਲ ਬਾਰੇ ਪਤਾ।
ਹਾਂ,
ਉਹ ਤਾਂ ਬਾਰਾਂ ਦੇ ਬਾਰਾਂ ਕਿੱਲਿਆਂ ਦਾ ਵੀ ਠੇਕਾ ਲੈ ਕੇ ਜਾਊ।
ਆਪ ਹੀ ਲੈ ਕੇ ਜਾਊਗਾ ਮੈਨੂੰ ਲੱਗਦਾ ਹੈ।
ਆਪ ਹੀ ਲੈ ਕੇ ਜਾਊ ਲੱਗਦਾ ਹੈ।
ਯਾਰ ਮੈਨੂੰ ਤਾਂ ਨਹੀਂ ਇਹ ਗੱਲਾਂ ਬਾਰੇ ਪਤਾ ਹਨਾ, ਮੈਂ ਤਾਂ ਹੁਣ ਹੀ ਆਇਆ।
ਬਾਈ ਆ ਤੈਨੂੰ ਨਹੀਂ ਕੋਈ ਦੱਸਦਾ, ਮੈਨੂੰ ਪਤਾ ਹੈਗਾ। ਉਹ ਤਾਂ ਸਾਰੀ ਗੱਲਬਾਤ ਇੱਥੇ ਉਹਦੇ ਨਾਲ ਹੀ ਕਰਦੇ ਸਾਰੀ।
ਤੈਨੂੰ ਕੌਣ ਪੁੱਛਦਾ ਹੈ?
ਬਈ ਯਾਰ, ਨਾ ਤਾਂ ਮੈਨੂੰ ਇੱਥੇ ਕੋਈ ਪੁੱਛਦਾ, ਨਾ ਮੈਨੂੰ ਉੱਥੇ ਕੋਈ ਗੱਲ ਦੱਸਦਾ।
ਹੂੰ।
ਮੈਂ ਤਾਂ ਚੁੱਪ ਆ, ਕਿੰਨਾ ਕੁ ਚਿਰ ਪਰ ਚੁੱਪ ਰਹੂੰਗਾ?
ਹੂੰ।
ਬੋਲਣਾ ਤਾਂ ਮੈਨੂੰ ਵੀ ਪਊਗਾ, ਮੇਰਾ ਵੀ ਅਧਿਕਾਰ ਹੈ ਬੋਲਣ ਦਾ।
ਹੂੰ।
ਪਰ ਮੈਂ ਹਰ ਵਾਰੀ ਚੁੱਪ ਕਰ ਜਾਂਦਾ ਵੀ ਚੱਲ ਕੋਈ ਗੱਲ ਨਹੀਂ ਯਾਰ, ਜਿਵੇਂ ਚੱਲਦਾ ਠੀਕ ਆ।
ਬਾਈ ਮੈਂ ਤਾਂ ਚਾਚੀ ਨੂੰ ਬਹੁਤ ਵਾਰ ਕਿਹਾ ਵੀ ਆਪਦੀਆਂ ਦੋਨਾਂ ਕੁੜੀਆਂ ਦੇ ਦੋਨਾਂ ਜਵਾਈਆਂ 'ਚ ਕੋਈ ਫਰਕ ਨਾ ਰੱਖਿਆ ਕਰ, ਪਰ ਉਹ ਮੰਨਦੀ ਹੀ ਨਹੀਂ। ਉਹ ਤਾਂ ਕਹਿੰਦੀ ਵੱਡੇ ਜਵਾਈ ਨੂੰ ਬਾਹਲਾ ਪਤਾ ਹੈ।
ਤਿੰਨ
ਵੀ ਦੱਸ ਹੁਣ ਤੈਨੂੰ ਕੁਛ ਪਤਾ ਨਹੀਂ ਹੈਗਾ, ਤੂੰ ਕਿਹੜਾ ਨਿਆਣਾ ਹੈਗਾ।
ਤੈਨੇ ਤਾਂ ਬਾਈ ਉਹ ਬਾਹਲਾ ਵਿਤਕਰਾ ਰੱਖਦੇ ਨੇ। ਸਾਡਾ ਤਾਂ ਬਾਈ ਬਾਹਲਾ ਢਿੱਡ ਮੱਚਦਾ ਹੈਗਾ, ਅਸੀਂ ਤਾਂ ਚਾਚੀ ਨੂੰ ਕਹਿ ਕਹਿ ਹੰਭ ਗਏ। ਸਾਡਾ ਤਾਂ ਬਾਈ ਬੱਸ ਨਹੀਂ ਚੱਲਦਾ, ਨਹੀਂ ਤੈਨੂੰ ਨਾ ਮੂਹਰੇ ਰੱਖੀਏ।
ਨਾਲੇ ਬਾਈ ਅੱਜ ਕੱਲ੍ਹ ਨਰਮ ਬੰਦੇ ਦਾ ਜ਼ਮਾਨਾ ਨਹੀਂ ਰਿਹਾ। ਹੁਣ ਜੇ ਤੂੰ ਐਂ ਚੁੱਪ ਰਿਹਾ ਨਾ, ਤੇਰੀ ਸਾਰੀ ਜ਼ਮੀਨ ਤੇਰਾ ਵੱਡਾ ਭਾਈ ਹੜਪ ਜੂਗਾ।
ਚੱਲ ਕੋਈ ਗੱਲ ਨਹੀਂ ਯਾਰ ਗੱਗੇ, ਲਖਵਿੰਦਰ, ਤੁਸੀਂ ਇਸ ਗੱਲ ਨੂੰ ਛੱਡੋ ਹਨਾ, ਜਿਹੜਾ ਕੁਝ ਬਣੂਗਾ ਦੇਖਾਂਗੇ।
ਕਿਉਂ? ਮੈਂ ਤਾਂ ਚਾਚੇ ਨੂੰ ਬਹੁਤ ਸਮਝਾਇਆ ਸੀ ਵੀ ਤੇਰੇ ਦੋ ਕੁੜੀਆਂ ਨੇ, ਸਾਡੇ ਦੋਹਾਂ 'ਚ ਇੱਕ ਨੂੰ ਰੱਖ ਲੈ। ਚਲ ਆਪਾਂ ਨੂੰ ਤਾਂ ਨਹੀਂ ਰੱਖਿਆ, ਇਹ ਤਾਂ ਨਹੀਂ ਹੁਣ ਦੋਨੇ ਭਾਈ ਵਰਤ ਜਾਣਗੇ। ਚਲ ਆ ਜਾ।
ਇਹਨਾਂ ਦਾ ਪਵਾ।
ਹਾਂ, ਆ ਜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਤੇ ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਆ ਵੀ ਰਿਸ਼ਤਿਆਂ ਤੇ ਤੇ ਮਾਪੇ ਨੂੰ ਲੈ ਕੇ। ਅਸੀਂ ਆਪਣੇ ਬਜ਼ੁਰਗਾਂ ਨੂੰ ਜਦੋਂ ਉਹ ਜਿਉਂਦੇ ਜੀ, ਉਹਨਾਂ ਨੂੰ ਤਾਂ ਆਪਾਂ ਸਾਂਭਦੇ ਨਹੀਂ ਹੈਗੇ ਹਨਾ, ਲੱਤਾਂ ਲਾਉਂਦੇ ਆ, ਲੱਤਾਂ ਮਾਰ ਕੇ ਘਰੋਂ ਕੱਢਤਾ, ਰੋਟੀ ਨਾ ਦੇਣੀ ਟਾਈਮ ਤੇ, ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ ਆ। ਤੇ ਜਦੋਂ ਜਦੋਂ ਉਹ ਮਰ ਜਾਂਦੇ ਨੇ, ਇਸ ਦੁਨੀਆ ਤੋਂ ਚਲੇ ਜਾਂਦੇ ਨੇ ਹਨਾ, ਫੇਰ ਆਪਾਂ ਭੋਗਾਂ ਤੇ ਇੰਨਾ ਇੰਨਾ ਖਰਚਾ ਕਰਦੇ ਆ। ਤੇ ਦੇਖ ਲਓ, ਮਰੇ ਦੇ ਮੂੰਹ 'ਚ ਘਿਓ ਪਾਉਣ ਵਾਲੀ ਗੱਲ ਹੋ ਜਾਂਦੀ ਆ ਹਨਾ। ਤੇ ਉਹ ਇਸ ਕਰਕੇ ਰਿਕੁਐਸਟ ਹੀ ਕਰਦੇ ਆ ਵੀ ਮਾਂ-ਬਾਪ ਦੀ ਜਿਉਂਦੇ ਜੀ ਸੇਵਾ ਕਰਿਆ ਕਰੋ। ਤੇ ਨੰਬਰ ਦੋ ਤੇ ਅਸੀਂ ਇਹਦੇ ਵਿੱਚ ਅਹ, ਜ਼ਮੀਨ ਦਾ ਵੀ ਦਿਖਾਇਆ ਹੋਇਆ ਹੈ ਵੀ ਜ਼ਮੀਨਾਂ ਪਿੱਛੇ ਹਨਾ ਭੈਣਾਂ ਭੈਣਾਂ ਨਾਲ ਵੈਰ ਪਾ ਲੈਂਦੀਆਂ ਨੇ, ਭਾਈ ਭਾਈਆਂ ਨਾਲ ਪਾ ਲੈਂਦੇ ਨੇ, ਵੀ ਕਦੇ ਵਾਸਤੇ ਵੀ ਜ਼ਮੀਨਾਂ ਜ਼ਮੀਨ ਜਾਇਦਾਦ ਪੈਸੇ ਦੇ ਲਾਲਚ ਵਿੱਚ ਆਪਦੇ ਰਿਸ਼ਤੇ ਨਾ ਭੁੱਲੋ, ਕਿਉਂਕਿ ਜ਼ਮੀਨ ਜਾਇਦਾਦ ਅਹ, ਗਵਾ ਕੇ ਆਪਾਂ ਦੁਬਾਰੇ ਬਣਾ ਲਾਂਗੇ, ਪਰ ਜਿਹੜੇ ਰਿਸ਼ਤੇ ਹੁੰਦੇ ਨੇ ਨਾ, ਜੋ ਇੱਕ ਵਾਰੀ ਟੁੱਟ ਜਾਣ ਤਾਂ ਬਹੁਤ ਔਖੇ ਜੁੜਦੇ ਨੇ। ਤੇ ਸਾਡਾ ਅੱਜ ਦਾ ਮੋਟਿਵ ਇਹੀ ਸੀ ਤੇ ਬਾਕੀ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਲੱਗੀ ਤੇ ਸਾਡਾ ਨੈਕਸਟ ਪਾਰਟ ਅਗਲੇ ਸੋਮਵਾਰ ਤੱਕ ਆਊਗਾ। Thank you so much.